ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਾਜੀ ਨਾਲ ਆ ਬੋਲੋ ਉਹਨੂੰ।
ਆਮ ਆਦਮੀ ਸਰਕਾਰ ਮੁਰਦਾਬਾਦ। ਇਹ ਸਰਕਾਰ ਨਿਕੰਮੀ ਹੈ, ਇਹ ਸਰਕਾਰ ਨਿਕੰਮੀ ਹੈ, ਉਹ ਸਰਕਾਰ ਨਿਕੰਮੀ ਹੈ, ਇਹ ਸਰਕਾਰ ਬਦਲਣੀ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਲਾਓ, ਬੋਲੋ ਵੀ ਕੱਲ੍ਹ ਹੀ ਬੋਲਣਾ ਇਹ ਤਾਂ ਬੋਲ ਲਓ। ਪਹਿਲਾਂ ਐਸਾ ਤਾਂ ਮਾਰਨਾ ਹੀ।
ਇਹਦਾ ਭਰੂਣਾ ਤੇ ਹੀ ਹੈ, ਇਹਦਾ ਬੜਾ ਜੀ ਭਰੂਣਾ ਤੇ ਹੀ ਹੈ।
ਇਹਦਾ ਹਾਲੇ ਜੰਮਿਆ ਵੀ ਨਹੀਂ ਮਨ ਲੱਗਦਾ। A plus ਆ ਜਦੋਂ A plus ਨਹੀਂ ਨਵੇਂ ਸ਼ਹਿਰ।
ਇਹਦਾ ਭਰੂਣ ਹੱਤਿਆ ਹੀ ਆ ਬਈ।
A plus, A plus ਨਹੀਂ ਨਵੇਂ ਸ਼ਹਿਰ ਦਾ। ਉਹ ਲੱਗਦਾ ਤੇਲ ਦਾ ਪਲਨ ਨਹੀਂ ਬਣਿਆ।
ਜੀ ਕਿੱਥੇ ਰਬੜਾ ਜੀ ਗੱਲ ਆਓ, ਸਾਡੀ ਦਵਾਈ ਵੀ ਪਾਣੀ ਲਾ ਦਿਆਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਗੋਲ ਗੋਲ ਹੋ ਜਾ, ਗੋਲ ਗੋਲ, ਬਸ ਕਰ, ਬਸ ਕਰ। ਹੋਰੇ ਹੋਰੇ ਨੂੰ ਹੋ ਜਾ ਨਾਲ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਨੂੰਨ ਵਿਵਸਥਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ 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 ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਹੋ ਗਿਆ, ਚਲੋ ਜਾਓ ਵੀ, ਜਿਹੜਾ ਹੋ ਗਿਆ।
ਲੱਗੀ ਜਾਇਓ ਅੱਗੇ।
ਵਾਈਟ ਦੇ ਦਿਓ ਵਾਈਟ।
ਅੱਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਆਪ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਪ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਅੱਗੇ ਆਓ ਸਰ, ਅੱਗੇ ਆਓ।
ਹਾਂਜੀ ਲੱਕੀ।
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਹੈ, ਬਣੀ ਤਾਂ ਲੋਕਾਂ ਨੇ ਇਸ ਕਰਕੇ ਸਰਕਾਰ ਬਣਾਈ ਸੀ ਕਿ ਕੋਈ ਨਵਾਂ ਚੰਗਾ ਬਦਲਾਅ ਆਊਗਾ, ਪਰ ਜਿੱਦਣ ਦੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਚੰਗਾ ਬਦਲਾਅ ਆਉਣ ਦੀ ਜਗ੍ਹਾ ਮਾੜਾ ਬਦਲਾਅ ਆਉਣਾ ਸ਼ੁਰੂ ਹੋ ਗਿਆ। ਪੰਜਾਬ ਦੇ ਅੰਦਰ ਪਹਿਲੇ ਦਿਨ ਤੋਂ ਹੀ ਲੁੱਟਾਂ ਖੋਹਾਂ, ਗੁੰਡਾਗਰਦੀ, ਫਰੌਤੀਆਂ, ਬੰਬ ਧਮਾਕੇ ਹੋਣੇ ਸ਼ੁਰੂ ਹੋ ਗਏ। ਕੱਲ ਤਾਂ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਐਸਾ ਇੱਕ ਕਾਲਾ ਦਿਨ ਚੜਿਆ ਕਿ ਲੀਡਰਾਂ ਦੇ ਘਰਾਂ ਉੱਤੇ ਗ੍ਰਨੇਡ ਨਾਲ ਹਮਲੇ ਹੋਣੇ ਸ਼ੁਰੂ ਹੋ ਗਏ। ਇਹ ਚੀਜ਼ਾਂ ਮੈਂ ਸਮਝਦਾ ਪਾਕਿਸਤਾਨ, ਅਫਗਾਨਿਸਤਾਨ ਤਾਂ ਸੁਣੀਆਂ ਸੀ, ਪਰ ਪੰਜਾਬ ਦੇ ਅੰਦਰ ਐਸਾ ਮਾਹੌਲ ਕਦੀ ਨਹੀਂ ਬਣਿਆ ਜੋ ਹੁਣ ਹੋਇਆ। ਮਨੋਰੰਜਨ ਕਾਲੀਆ ਜੀ ਸਾਡੇ ਨੈਸ਼ਨਲ ਲੀਡਰ ਹੈ, ਉਹਨਾਂ ਦੇ ਘਰ ਤੇ ਗ੍ਰਨੇਡ ਨਾਲ ਅਟੈਕ ਕਰਕੇ ਇੱਕ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ, ਭਾਰਤੀ ਜਨਤਾ ਪਾਰਟੀ ਨੂੰ ਇੱਥੇ ਰੋਕਣ ਵਾਸਤੇ ਵੀ ਪੰਜਾਬ ਦੇ ਅੰਦਰ ਕਿਉਂਕਿ ਬੜੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਆਮ ਭਾਰਤੀ ਜਨਤਾ ਪਾਰਟੀ, ਤੇ ਆਮ ਆਦਮੀ ਪਾਰਟੀ ਵਾਲੇ ਬੀਜੇਪੀ ਨੂੰ ਰੋਕਣ ਵਾਸਤੇ ਐਸ ਘਟੀਆ ਰਾਜਨੀਤੀ ਤੇ ਆ ਗਏ ਕਿ ਇਹਨਾਂ ਦੀ ਜਿਹੜੀ ਇੰਟੈਲੀਜੈਂਸੀ ਜਮਾ ਫੇਲ ਹੋ ਗਈ। ਤੁਸੀਂ ਦੇਖਿਆ ਹੋਣਾ ਕਿ ਲੋਕਾਂ ਤੋਂ, ਚੰਗੇ ਬਿਜ਼ਨਸਮੈਨਾਂ ਤੋਂ ਜੇ ਕਿਸੇ ਨੇ ਮਿਹਨਤ ਨਾਲ ਚਾਰ ਪੈਸੇ ਕਮਾ ਲਏ ਤਾਂ ਉਹ ਤੋਂ ਫਰੌਤੀ ਮੰਗੀ ਜਾਂਦੀ ਹੈ, ਗੁੰਡਾਗਰਦੀ ਕੀਤੀ ਜਾਂਦੀ ਹੈ, ਗੋਲੀਆਂ ਚੱਲਦੀਆਂ, ਲੋਕਾਂ ਦੇ ਘਰਾਂ ਤੇ ਬੰਬ ਧਮਾਕੇ ਹੋ ਰਹੇ ਆ। ਤੇ ਐਸੇ ਹਾਲਾਤ ਦੇ ਵਿੱਚ ਪੰਜਾਬ ਦਾ ਹਰ ਇੱਕ ਵਿਅਕਤੀ ਇਹ ਮਹਿਸੂਸ ਕਰਨ ਲੱਗ ਗਿਆ ਕਿ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਇੱਥੇ ਪੰਜਾਬ 'ਚ ਰਿਹਾ ਜਾ ਸਕਦਾ ਹੈ। ਜੇ ਨੈਸ਼ਨਲ ਲੈਵਲ ਦੇ ਲੀਡਰਾਂ ਦੇ ਘਰਾਂ ਤੇ ਗ੍ਰਨੇਡ ਅਟੈਕ ਹੋਣੇ ਸ਼ੁਰੂ ਹੋ ਜਾਣ, ਜੇ ਪੁਲਿਸ ਦੀਆਂ ਚੌਕੀਆਂ ਤੇ, ਪੁਲਿਸ ਦੇ ਥਾਣਿਆਂ ਤੇ ਗ੍ਰਨੇਡ ਨਾਲ ਅਟੈਕ ਹੋਣੇ ਸ਼ੁਰੂ ਹੋ ਜਾਣ, ਤਾਂ ਮੈਂ ਸਮਝਦਾ ਕਿ ਇਹਦੇ ਨਾਲੋਂ ਫਿਰ ਲੋਕ ਇਹ ਮਹਿਸੂਸ ਕਰਦੇ ਹੋਣਗੇ ਵੀ ਇਹਦੇ ਨਾਲੋਂ ਤਾਂ ਕਿਸੇ ਹੋਰ ਸਟੇਟ 'ਚ ਰਹਿਣਾ ਜ਼ਿਆਦਾ ਵਧੀਆ ਹੈ। ਤੇ ਪਰ ਮੈਂ ਇਹ ਕਹਿਣਾ ਚਾਹੁੰਦਾ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਸੰਘਰਸ਼ੀਲ, ਪੰਜਾਬ ਦੇ ਲੋਕ ਮਿਹਨਤੀ, ਪੰਜਾਬ ਦੇ ਲੋਕ ਤਕੜੇ ਦਲੇਰ ਲੋਕ ਹੈ, ਇਹ ਇਹਨਾਂ ਛੋਟੀਆਂ ਚੀਜ਼ਾਂ ਤੋਂ ਡਰਨ ਵਾਲੇ ਹੈ ਨਹੀਂ। ਤੇ ਮਜ਼ਬੂਤੀ ਦੇ ਨਾਲ ਪੰਜਾਬ ਦੇ ਲੋਕ ਭਾਈਚਾਰਕ ਸਾਂਝ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਇਕੱਠੇ ਹੋ ਕੇ ਪੰਜਾਬ 'ਚ ਦੁਬਾਰਾ ਇੱਕ ਚੰਗਾ ਮਾਹੌਲ ਸਿਰਜਣਗੇ ਤੇ ਇਹ ਆਮ ਆਦਮੀ ਪਾਰਟੀ ਨੂੰ ਇੱਥੋਂ ਭਜਾ ਕੇ ਦੋ ਸਾਲ ਬਾਅਦ ਜਦੋਂ ਇਲੈਕਸ਼ਨ ਹੋਣੇ ਆ ਦੋ ਹਜ਼ਾਰ ਸਤਾਈ ਦੇ, ਲੋਕਾਂ ਨੇ ਮਨ ਬਣਾਇਆ ਹੈ ਕਿ ਇਹਨਾਂ ਨੂੰ ਬਦਲ ਕੇ ਇੱਕ ਚੰਗੀ ਸਰਕਾਰ, ਜਿੱਦਾਂ ਯੂਪੀ ਦੇ ਅੰਦਰ ਯੋਗੀ ਜੀ ਦੀ ਸਰਕਾਰ ਚੱਲ ਰਹੀ ਹੈ, ਇਦਾਂ ਦੀ ਸਰਕਾਰ ਪੰਜਾਬ ਦੇ ਅੰਦਰ ਲੋਕ ਲਿਆਉਣਾ ਚਾਹੁੰਦੇ ਆ। ਤੇ ਇਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਮੰਡਲ ਬਲਾਚੌਰ ਦੇ ਸਾਡੇ ਪ੍ਰਧਾਨ ਨੰਦ ਕਿਸ਼ੋਰ ਜੀ, ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਇੱਕ ਪ੍ਰਦਰਸ਼ਨ ਕੀਤਾ ਜਾਵੇ ਬਲਾਚੌਰ ਦੇ ਅੰਦਰ ਸਰਕਾਰ ਦੇ ਖਿਲਾਫ ਤੇ ਲੋਕਾਂ ਨੂੰ ਇਹ ਮੈਸੇਜ ਦੇਣ ਲਈ ਕਿ ਅਸੀਂ ਡਰਨ ਵਾਲੇ ਨਹੀਂ ਆ, ਅਸੀਂ ਲੋਕਾਂ ਨਾਲ ਖੜਨ ਵਾਲੇ ਆ। ਹਮੇਸ਼ਾ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਆਵਾਜ਼ ਵੀ ਚੱਕਦੇ ਰਹਾਂਗੇ ਤੇ ਪੰਜਾਬ ਦੇ ਅੰਦਰ ਇੱਕ ਚੰਗਾ ਮਾਹੌਲ ਸਿਰਜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, thank you.
ਮੈਂ ਪੱਤਰਕਾਰ ਭਾਈਚਾਰਾ ਤੇ ਆਪਣੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਦਾ ਧੰਨਵਾਦ ਕਰਦਾ ਹਾਂ ਕਿ ਅਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਪਰ ਇੱਕ ਹੈਂਡ ਗ੍ਰਨੇਡ ਸਿੱਟਿਆ ਗਿਆ, ਉਸ ਚੀਜ਼ ਦੀ ਇੱਕ ਬੜੀ ਵਧੀਆ ਤਰੀਕੇ ਨਾਲ ਤਫਤੀਸ਼ ਕਰਨੀ ਚਾਹੀਦੀ ਆ। ਜਿਹੜੇ ਹੈਂਡ ਗ੍ਰਨੇਡ ਸਾਨੂੰ ਡਿਫੈਂਸ ਫੋਰਸ 'ਚ ਵੀ ਬਹੁਤ ਔਖੇ ਹੋ ਕੇ ਮਿਲਦੇ ਆ, ਉਹ ਕਿੱਦਾਂ ਇੱਕ ਆਮ ਆਦਮੀ ਕੋਲ ਆਇਆ ਤੇ ਉਹਨੂੰ ਕਿੱਦਾਂ ਕਰਕੇ ਉਹਨਾਂ ਨੇ ਉੱਥੇ ਸਿੱਟਿਆ। ਤੇ ਇੱਕ ਐਡੇ ਵੱਡੇ ਨੈਸ਼ਨਲ ਲੀਡਰ ਨੂੰ ਭਾਰਤੀ ਜਨਤਾ ਪਾਰਟੀ ਦੇ, ਜਿਨ੍ਹਾਂ ਦਾ ਕਿ ਪੰਜਾਬ 'ਚ ਬਹੁਤ ਵੱਡਾ ਕੱਦ ਵਾ, ਉਹਨਾਂ ਦੇ ਘਰ ਦੀ ਜਦ ਸੇਫਟੀ ਹੈ ਨਹੀਂ ਤਾਂ ਸਾਡੇ ਆਮ ਸਿਟੀਜ਼ਨ ਦਾ ਕੀ ਹੋਊਗਾ? ਮੈਂ ਤੁਹਾਡੇ ਥਰੂ ਇਹ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਇਦਾਂ ਦੇ ਜਿਹੜੇ ਕਾਰਨਾਮੇ ਉਹ ਬੰਦ ਹੋਣੇ ਚਾਹੀਦੇ ਤੇ ਆਮ ਬੰਦੇ ਨੂੰ ਇੱਕ ਵਧੀਆ ਜ਼ਿੰਦਗੀ ਬਤੀਤ ਕਰਨ ਦਾ ਮੌਕਾ ਦਿੱਤਾ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।